ਲੁਧਿਆਣਾ ਜ਼ਿਲ੍ਹੇ ਦੇ ਜਗਰਾਓਂ ਨਕੋਦਰ ਮੁੱਖ ਮਾਰਗ ਉੱਤੇ ਸਥਿਤ ਟੋਲ ਪਲਾਜ਼ਾ ਬਾਰੇ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਫੈਸਲਾ ਲੈਂਦਿਆਂ ਹੋਇਆਂ ਇਸ ਨੂੰ ਬੰਦ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਸ ਟੋਲ ਪਲਾਜ਼ੇ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਪਹਿਲਾਂ ਹੀ ਉੱਨੀ ਸਤੰਬਰ ਤੋਂ ਪਰਚੀ ਮੁਕਤ ਕਰਵਾ ਦਿੱਤਾ ਗਿਆ ਸੀ ਤੇ ਕਿਸਾਨਾਂ ਦਾ ਕਹਿਣਾ ਸੀ ਕਿ ਟੋਲ ਪਲਾਜ਼ੇ ਦੇ ਨੇੜੇ ਸੜਕਾਂ ਬਹੁਤ ਖਰਾਬ ਹਾਲਤ ਦੇ ਵਿੱਚ ਨੇ ਤੇ ਸਰਕਾਰ ਵੱਲੋਂ ਮੁਰੰਮਤ ਦਾ ਕੰਮ ਨਾ ਹੋਣ ਕਰਕੇ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਸੀ। ਲਗਾਤਾਰ ਪ੍ਰਦਰਸ਼ਨ ਅਤੇ ਲੋਕਾਂ ਦੇ ਦਬਾਅ ਦੇ ਮੱਦੇਨਜ਼ਰ ਆਖਰਕਾਰ ਪੰਜਾਬ ਸਰਕਾਰ ਨੇ ਅੱਜ ਇਸ ਟੋਲ ਪਲਾਜ਼ੇ ਨੂੰ ਅਧਿਕਾਰਿਕ ਤੌਰ ਉੱਤੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਫੈਸਲੇ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ, ਇਸ ਨੂੰ ਲੋਕਾਂ ਦੀ ਜਿੱਤ ਵੀ ਦੱਸਿਆ।
ਬਲਵਿੰਦਰ ਸਿੰਘ।
ਅ, ਅਕਸਰ ਇੱਥੋਂ ਲੰਘਦੇ ਹੋ ਜੀ?
ਹਾਂ, ਦੋ ਚਾਰ ਮਹੀਨੇ ਬਾਅਦ।
ਤੇ ਕਿੰਨੀ ਕੁ ਪਰਚੀ ਹੁੰਦੀ ਹੈ ਇੱਥੇ?
ਸੱਠ ਰੁਪਏ ਸਿੰਗਲ ਹੁੰਦੀ।
ਤੇ ਜੇ ਹੁਣ ਅੱਜ ਪਤਾ ਲੱਗਿਆ ਕਿ ਸਰਕਾਰ ਨੇ ਇਹ ਟੋਲ ਪਲਾਜ਼ਾ ਬੰਦ ਕਰਤਾ, ਕੀ ਤੁਹਾਨੂੰ ਲੱਗਦਾ ਫਾਇਦਾ ਹੋਊਗਾ ਇਸ ਚੀਜ਼ ਦਾ?
ਹਾਂ, ਬਿਲਕੁਲ ਬਿਲਕੁਲ।
ਤੇ ਸੜਕ ਦਾ ਕਿਸ ਤਰ੍ਹਾਂ ਹਾਲਤ ਸੜਕ ਦਾ ਬੁਰਾ ਹਾਲ।
ਸੜਕ ਦਾ ਬੁਰਾ ਹਾਲ ਹੈ।
ਠੀਕ ਹੈ ਜੀ। ਇੱਕ ਮਿੰਟ, ਕੀ ਨਾਮ ਵੀਰ ਜੀ ਆਪਣਾ?
ਅਮਰਜੀਤ ਸਿੰਘ।
ਅ, ਇੱਥੋਂ ਤੁਸੀਂ ਜਿਹੜਾ ਟੋਲ ਪਲਾਜ਼ਾ ਇਹ ਜਗਰਾਓਂ ਨਕੋਦਰ ਰੋਡ ਤੇ ਅਕਸਰ ਲੰਘਦੇ ਹੋ?
ਹਾਂਜੀ।
ਤੇ ਕਿੰਨੀ ਪਰਚੀ ਹੁੰਦੀ ਹੈ ਇਹਦੀ?
ਇਹਦੀ ਪਰਚੀ ਤਕਰੀਬਨ ਹੈਗੀ ਆ ਜੀ ਦੋ ਸੌ ਵੀਹ ਰੁਪਏ ਹੈਗੀ ਆ ਜੀ।
ਦੋ ਸੌ ਵੀਹ ਰੁਪਏ।
ਹਾਂਜੀ।
ਤੇ ਇਹ ਪੰਜਾਬ ਸਰਕਾਰ ਨੇ ਅੱਜ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਟੋਲ ਪਲਾਜ਼ਾ ਬੰਦ ਕਰਤਾ ਕਿਉਂਕਿ ਸੜਕਾਂ ਦੀ ਹਾਲਤ ਖਸਤਾ, ਕਿੱਦਾਂ ਤੁਹਾਨੂੰ ਲੱਗਦਾ ਕਿ ਵਧੀਆ ਗੱਲ ਆ?
ਨਹੀਂ ਜੀ, ਬਹੁਤ ਮਾੜੇ ਹਾਲਾਤ ਹੋਏ ਬਈ, ਸੜਕਾਂ ਦੇ ਬੁਰੇ ਹਾਲ ਆ ਜੀ, ਐਕਸੀਡੈਂਟ ਨਿੱਤ ਹੁੰਦੇ ਆ ਜੀ ਇੱਥੇ।
ਤੇ ਤੁਹਾਨੂੰ ਲੱਗਦਾ ਵੀ ਹੁਣ ਜਿਹੜਾ ਟੋਲ ਬੰਦ ਕੀਤਾ ਫਾਇਦਾ ਹੋਊਗਾ?
ਹਾਂਜੀ ਹਾਂਜੀ, ਫਾਇਦਾ ਹੋਣਾ ਚਾਹੀਦਾ ਜੀ। ਸਰ- ਜੇ ਤਾਂ ਸਰਕਾਰ ਸਮਝੇ ਤਾਂ ਰੋਡ ਬਣਨੇ ਚਾਹੀਦੇ ਆ ਜੀ, ਜੇ ਤੇ ਨਹੀਂ ਬਣਦੇ, ਸਰਕਾਰ ਕਹਿੰਦੀ ਰੋਡ ਨਹੀਂ ਬਣਨੇ ਚਾਹੁੰਦੇ, ਤੇ ਫਿਰ ਬੰਦ ਹੋਣੇ ਚਾਹੀਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇਰਾ
ਰਾਜੇਸ਼।
ਤੇ ਇਹ ਜਿਹੜਾ ਨਕੋਦਰ ਵਾਲਾ ਰੋ- ਰੋਡ ਆ, ਇੱਥੇ ਟੋਲ ਪਲਾਜ਼ਾ ਰੋਜ਼ ਲੰਘਦੇ ਹੋ?
ਹਾਂ, ਰੋਜ਼ ਲੰਘਦੇ।
ਕਿੰਨੀ ਪਰਚੀ ਹੁੰਦੀ ਸੀ?
ਦੋ ਸੌ ਪੈਂਤੀ ਰੁਪਏ ਦੀ।
ਤੇ ਸੜਕਾਂ ਦੀ ਹਾਲਤ ਕਿਹੋ ਜਿਹੀ?
ਬਹੁਤ ਟੁੱਟੀ ਹੋਈ ਹੈ, ਮਾੜੀ ਹੈ ਸੜਕ, ਪੂਰੇ ਖੱਡੇ।
ਅੱਜ ਪੰਜਾਬ ਸਰਕਾਰ ਨੇ ਟੋਲ ਬੰਦ ਕਰਤਾ, ਇਹ ਨੋਟੀਫਿਕੇਸ਼ਨ ਜਾਰੀ ਕੀਤਾ, ਤੁਹਾਨੂੰ ਫਾਇਦਾ ਹੋਊਗਾ ਇਸ ਦਾ?
ਹੋਊਗਾ, ਹੋਊਗਾ, ਪੈਸੇ ਬਚेंगे ਗੱਡੀ ਵਾਲੇ ਦੇ।
ਠੀਕ ਹੈ।
ਰੋਡ ਹੀ ਟੁੱਟੀ ਹੋਈ ਹੈ ਸਾਰੀ ਪਿੱਛੋਂ।
ਕੀ ਹਾਲ ਆ ਵੀਰ? ਠੀਕ ਹੋ? ਇੱਥੋਂ ਅਕਸਰ ਲੰਘਦੇ ਰਹਿੰਦੇ ਹੋ ਤੁਸੀਂ?
ਹਾਂਜੀ ਸਰ ਜੀ, ਲੰਘਦਾ।
ਅਹ ਕੀ ਨਾਮ ਆ?
ਬਿੰਦਰਪਾਲ ਜੀ।
ਤੇ ਤੁਸੀਂ ਕਿੰਨੀ ਵਾਰੀ ਇੱਥੋਂ ਦੀ ਇਹ ਲੰਘਦੇ ਟੋਲ ਪਲਾਜ਼ੇ ਤੋਂ?
ਇੱਥੋਂ ਅੱਜ ਅੱਜ ਤਾਂ ਮੈਂ ਦੂਜੀ ਵਾਰੀ ਆਇਆ ਜੀ।
ਹਾਂਜੀ।
ਉਦਾਂ ਅਸੀਂ ਮਤਲਬ ਨਿਕਲਦੇ ਆ, ਹਫ਼ਤੇ ਕੁ ਬਾਅਦ ਆਉਂਦੇ ਆ, ਪਿਆਜ਼ ਆਲੂ ਪਿਆਜ਼ ਲੈਣ ਜਾਂਦੇ।
ਕਿੰਨਾ ਖਰਚਾ ਹੁੰਦਾ ਤੁਹਾਡਾ ਇਹ ਅਪ ਡਾਊਨ ਦਾ?
ਖਰਚਾ ਜੀ ਸਾਡਾ ਸੌ ਰੁਪਏ ਦਾ ਹੁੰਦਾ ਜੀ।
ਸੌ ਰੁਪਏ ਦਾ। ਜੇ ਹੁਣ ਅੱਜ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਇਹ ਬੰਦ ਕਰ ਦਿੱਤਾ ਗਿਆ ਹੈ, ਤੇ ਕੀ ਤੁਹਾਨੂੰ ਲੱਗਦਾ ਵੀ ਕਿ ਤੁਹਾਨੂੰ ਫਾਇਦਾ, ਕਿੰਨਾ ਕੁ ਫਾਇਦਾ ਹੋਊ ਤੇ ਕਿੰਨਾ ਕੁ ਵਧੀਆ ਗੱਲ ਹੈ ਇਹ?
ਫਾਇਦਾ ਤਾਂ ਹੈਗਾ ਜੀ ਬੰਦ ਹੋਵੇ, ਪਰ ਸਰ ਜੀ ਇਹਦੇ ਸੜਕ ਨਹੀਂ ਬਣਾਉਂਦੇ, ਸੜਕਾਂ ਦਾ ਦੇਖੋ ਮੰਦਾ ਹਾਲ ਇੰਨਾ ਵਾ ਜੀ।
ਪੈਸੇ ਸੌ ਰੁਪਏ ਕੋਈ ਜ਼ਿਆਦਾ ਨਹੀਂ।
ਸੌ ਰੁਪਏ ਦੀ ਕੋਈ ਜ਼ਿਆਦਾ, ਭਲਾ ਦਸ ਰੁਪਏ ਵੀਹ ਰੁਪਏ ਹੋਰ ਚੱਕਣ, ਵੀਹ ਰੁਪਏ ਭਲਾ ਹੋਰ ਚੱਕ ਲੈਣ, ਪਰ ਆਹ ਦੇਖੋ ਜੀ, ਇਦਾਂ ਗੱਡੀਆਂ ਨੇ ਇੰਨੀ ਸੱਤਿਆਨਾਸ਼ ਹੁੰਦਾ ਜੀ।
ਪਰ ਤੁਹਾਨੂੰ ਲੱਗਦਾ ਵੀ ਜੇ ਹੁਣ ਇਹ ਬਿਲਕੁਲ ਹੀ ਬੰਦ ਹੋ ਗਿਆ ਤਾਂ ਕੋਈ ਫਾਇਦਾ ਹੋਊਗਾ? ਸੌ ਰੁਪਏ ਦਾ ਬਚੂ ਤੁਹਾਡਾ?
ਹਾਂਜੀ, ਫਾਇਦਾ ਤਾਂ ਹੋਊਗਾ ਜੀ, ਉਹ ਤਾਂ ਹੈਗਾ ਜੀ।
ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੀਆਂ ਸੜਕਾਂ ਦੀ ਮੁਰੰਮਤ ਦਾ ਕੰਮ ਆ, ਜੇ ਟੋਲ ਪਲਾਜ਼ਾ ਨਹੀਂ ਕਰਦਾ ਸੀ ਤਾਂ ਹੀ ਬੰਦ ਕਰਨ ਲੱਗਿਆ ਕਿ ਅਸੀਂ ਆਪ ਤਿਆਰ ਕਰਾਂਗੇ ਸੜਕ।
ਹਾਂਜੀ। ਨਹੀਂ ਸਰ ਜੀ, ਇਹ ਹੈ, ਅਸੀਂ ਤਾਂ ਕਹਿੰਦੇ ਆਪ ਸੜਕ ਬਣੇ, ਸੜਕ ਬਣੇ, ਭਲਾ ਵੀਹ ਰੁਪਏ ਹੋਰ ਜ਼ਿਆਦਾ ਲੈਣਾ।
ਜਿਹੜੀ ਕਿੱਥੋਂ ਤੋਂ ਕਿੱਥੇ ਤੱਕ ਖਰਾਬ ਆ ਇਹ?
ਇਹ ਇੱਥੋਂ ਲਾ ਕੇ ਨਕੋਦਰ ਦਾ ਵੀ ਮੂਹਰੇ ਖਰਾਬ ਆ, ਨਕੋਦਰੋਂ ਵੀ ਫੇਰ ਮੂਹਰੇ ਇਦਾਂ ਹੀ ਆ।
ਵੀ ਇੰਨੀ ਖਰਾਬ ਹੋਈ ਹੈ।
ਕੀ ਨਾਮ ਵੀਰ ਜੀ ਆਪਣਾ?
ਗੁਰਿੰਦਰ ਸਿੰਘ।
ਗੁਰਿੰਦਰ ਸਿੰਘ ਜੀ, ਆ ਜਿਹੜਾ ਨਕੋਦਰ ਵਾਲਾ ਰੋਡ ਤੇ ਟੋਲ ਪਲਾਜ਼ਾ ਸਿੱਧਵਾਂ ਬੇਟ ਕੋਲੇ, ਇੱਥੇ ਤੁਸੀਂ ਲੰਘਦੇ ਰਹਿੰਦੇ ਹੋ ਅਕਸਰ?
ਹਾਂਜੀ, ਹਾਂਜੀ, ਲੰਘਦੇ ਰਹੇ।
ਤੇ ਇਹ 'ਚ ਕਿੰਨੀ ਪਰਚੀ ਹੁੰਦੀ ਹੈ ਜੀ?
ਇਹਦੀ ਅਪ ਡਾਊਨ ਦੀ ਤਿੰਨ ਸੌ ਦਸ ਰੁਪਏ।
ਤਿੰਨ ਸੌ ਦਸ ਰੁਪਏ। ਤੇ ਸੜਕਾਂ ਦੀ ਹਾਲਤ ਕਿਹੋ ਜਿਹੀ ਆ?
ਬੁਰਾ ਬੁਰਾ ਹਾਲ ਆ ਜੀ।
ਤੇ ਅੱਜ ਇੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਜਾਰੀ ਕੀਤਾ ਕਿ ਇਹ ਟੋਲ ਪਲਾਜ਼ਾ ਬੰਦ ਕਰਤਾ।
ਹਾਂਜੀ।
ਇਹ ਇੱਕ ਚੰਗੀ ਗੱਲ ਆ ਜੀ?
ਚੰਗੀ ਗੱਲ ਤਾਂ ਹੈ, ਰੋਡ ਤਾਂ ਟੁੱਟਿਆ ਪਿਆ ਜੀ। ਰੋਡ ਬਣੇ ਹੋਏ ਆ।
ਪਰ ਜਿਹੜਾ ਪਰਚੀ ਦਾ ਥੋੜਾ ਫਾਇਦਾ ਹੋਊਗਾ?
ਹਾਂਜੀ, ਪਰਚੀ ਨਾਲ ਤੋਂ ਰੋਡ ਤਾਂ ਵਧੀਆ ਬਣ ਜਾਂਦਾ ਤਾਂ।
ਰੋ- ਪਰ ਰੋਡ ਤਾਂ ਫਿਰ ਵੀ ਨਹੀਂ ਸੀ ਬਣਿਆ ਪਰਚੀ ਦਾ।
ਨਾ ਬਣਿਆ ਨਹੀਂ ਸੀ, ਇੱਥੇ ਬਣਨਾ ਚਾਹੀਦਾ ਜਿਵੇਂ ਰੋਡ ਪਰਚੀ ਲੱਗੀ ਹੈ।
ਵੈਸੇ ਵਧੀਆ ਗੱਲ ਹੈ ਜੀ, ਜੇ ਰੋਡ ਨਹੀਂ ਬਣਾਇਆ ਤੇ ਬੰਦ ਕਰਤਾ ਇਹ।
ਹਾਂਜੀ ਹਾਂਜੀ।
ਵਧੀਆ ਗੱਲ ਆ ਸਰਕਾਰ ਠੀਕ ਹੈ ਜੀ।
ਹਾਂਜੀ, ਹਾਂਜੀ।